ਸਾਡੇ ਸਾਈਬਰ ਜੋ ਟੀਮ ਹੈਗੀ ਸ਼੍ਰੀ ਮੁਕਤਸਰ ਸਾਹਿਬ ਦੀ, ਇਹਨਾਂ ਨੇ ਅੱਜ ਬਹੁਤ ਚੰਗਾ ਕੰਮ ਕੀਤਾ। ਅੱਜ ਅਸੀਂ ਟੋਟਲ 100 ਫੋਨ ਜੋ ਗੁੰਮ ਹੋਏ ਸੀ ਪਿਛਲੇ ਕੁਝ ਮਹੀਨਿਆਂ ਦੇ ਵਿੱਚ, ਉਹ ਲੱਭ ਕੇ ਪਬਲਿਕ ਨੂੰ ਵਾਪਸ ਕਰਾਏ ਤੇ ਇਹਦੇ ਨਾਲ ਸਾਡਾ ਟੋਟਲ ਫਿਗਰ ਜੋ ਫੋਨਸ ਰਿਟਰਨ ਦਾ ਹੈਗਾ, ਉਹ 500 ਨੂੰ ਕ੍ਰਾਸ ਕਰ ਚੁੱਕਿਆ। ਇਹਦੇ ਨਾਲ ਨਾਲ ਮੈਂ ਸਾਰਿਆਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇੱਕ CEIR portal ਹੁੰਦਾ ਹੈ, Central Equipment Identity Register Portal। ਜੇਕਰ ਤੁਹਾਡਾ ਫੋਨ ਗੁੰਮ ਹੋ ਜਾਂਦਾ ਹੈ ਜਾਂ ਖੋਇਆ ਜਾਂਦਾ ਹੈ, ਤੁਸੀਂ ਇਮੀਡੀਏਟਲੀ ਇਸ ਪੋਰਟਲ ਤੇ ਜਾ ਕੇ ਆਪਣਾ ਫੋਨ ਰਜਿਸਟਰ ਕਰੋ। ਉਹਦੇ ਨਾਲ ਉਹਦੀ IMEI ਜੋ ਹੈਗੀ ਬਲੌਕ ਹੋ ਜਾਂਦੀ ਹੈ। ਕੋਈ ਔਰ ਉਹਦੇ ਵਿੱਚ ਸਿਮ ਪਾਉਣ ਦੀ ਕੋਸ਼ਿਸ਼ ਕਰਦਾ ਹੈ, ਨਾਲ ਹੀ ਤੁਹਾਨੂੰ ਆਪਣੇ ਫੋਨ ਤੇ ਮੈਸੇਜ ਆ ਜਾਂਦਾ ਹੈ ਕਿ ਤੁਹਾਡਾ ਫੋਨ ਇੱਥੇ ਚੱਲ ਪਿਆ। ਤੇ ਇੱਕ CEIR portal ਤੇ ਰਜਿਸਟਰ ਕਰੋ, ਦੂਜਾ ਆ ਕੇ ਜੋ ਸਾਡੀ ਟੀਮਸ ਹੈਗੀਆਂ, ਟੀਮਸ ਨੂੰ ਦੱਸੋ, ਥਾਣੇ ਦੱਸੋ ਆਪਣੇ, ਉਹ ਸਾਰੀ ਇਨਫੋਰਮੇਸ਼ਨ ਅਸੀਂ ਕਲੈਕਟ ਕਰਦੇ ਹਾਂ। ਤੇ ਕਈ ਵਾਰੀ ਸਾਨੂੰ ਇਹ ਲੱਗਦਾ ਹੁੰਦਾ ਹੈ ਕਿ ਜੀ ਸਾਡਾ ਫੋਨ ਖੋ ਗਿਆ ਸੀ, ਪੁਲਿਸ ਦੇ ਵਿੱਚ ਰਿਪੋਰਟ ਲਿਖਾਤੀ ਹੈ, ਹੋਣਾ ਤਾਂ ਕੁਝ ਨਹੀਂ ਹੈਗਾ। ਬਟ ਇਹ ਗੱਲ ਨਹੀਂ ਹੈ। ਇਹ ਜੋ ਸਾਡਾ ਐਫਰਟ ਚੱਲ ਰਿਹਾ ਸਾਰੀ ਟੀਮ ਦਾ, ਉਹਦੇ ਨਾਲ ਅਸੀਂ ਇਹੀ ਸ਼ੋਅ ਤੇ ਪ੍ਰੂਵ ਕਰਨਾ ਚਾਹ ਰਹੇ ਹਾਂ ਕਿ ਤੁਹਾਡਾ ਫੋਨ ਖੋਹਣਾ, ਤੁਸੀਂ ਸਾਨੂੰ ਦਿਓ ਤੇ ਅਸੀਂ ਐਵਰ ਵਿਜੀਲੈਂਟ ਹੈਗੇ। ਜਦੋਂ ਤੁਹਾਡਾ ਫੋਨ ਕਹੀਂ ਚਾਲੂ ਹੁੰਦਾ ਹੈ, ਸ਼ੁਰੂ ਹੁੰਦਾ ਹੈ, ਨਾਲ ਹੀ ਸਾਨੂੰ ਪਤਾ ਲੱਗ ਜਾਂਦਾ ਹੈ ਤੇ ਅਸੀਂ ਤੁਹਾਡਾ ਫੋਨ ਰਿਕਵਰ ਵੀ ਕਰਾ ਕੇ ਦਿੰਦੇ ਹਾਂ। ਇਸ ਵਿੱਚ ਕਈ ਫੋਨ ਇੱਦਾਂ ਦੇ ਵੀ ਸੀਗੇ ਜੋ ਅਸੀਂ ਜੰਮੂ ਐਂਡ ਕਸ਼ਮੀਰ ਤੋਂ ਮੰਗਾਏ ਹੈ, ਜੋ ਅਸੀਂ ਯੂਪੀ ਤੋਂ ਜਾ ਕੇ ਟਰੇਸ ਕਰਕੇ ਲੈ ਕੇ ਆਏ ਹਾਂ। ਤੇ ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈਗੀ ਕਿ ਇਸ਼ੂ ਆਂਦਾ ਹੈ, ਤੁਸੀਂ ਇਮੀਡੀਏਟਲੀ ਆਪਣੇ ਨੀਅਰੈਸਟ ਪੁਲਿਸ ਸਟੇਸ਼ਨ ਜਾਓ, ਤੁਹਾਡੀ ਸੁਣਵਾਈ ਵੀ ਹੋਏਗੀ ਤੇ ਨਾਲ ਕੋਸ਼ਿਸ਼ ਸਾਡੀ ਪੂਰੀ ਰਹੇਗੀ ਕਿ ਤੁਹਾਡਾ ਫੋਨ ਵਾਪਸ ਆਏ। Thank you.